Hoshiarpur ਦੇ ਮਿੰਨੀ ਸੈਕਟਰੀ ਦੇ ਵਿੱਚ ਇੱਕ ਬੱਚਾ ਤੇ ਉਹਦਾ ਜਿਹੜਾ ਬਾਪ, ਯਾਨੀ ਕਿ ਉਹਦਾ ਪਿਤਾ, ਉਹ ਖੱਜਲ ਖੁਆਰ ਹੁੰਦੇ ਦਿਖਾਈ ਦਿੱਤੇ। ਔਰ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਵੀ ਕੀ ਸਮੱਸਿਆ ਹੈ, ਤਾਂ ਉਹਨਾਂ ਨੇ ਜਿਹੜੀ ਸਮੱਸਿਆ ਦੱਸੀ ਹੈ ਉਹ ਕਾਫੀ ਗੰਭੀਰ ਹੈ, ਕਿਉਂਕਿ ਜਿਹੜਾ ਬੱਚਾ ਹੈ, ਬੱਚਾ ਪ੍ਰਵਾਸੀ ਹੈ, ਇਹਦੇ ਮਾਤਾ ਪਿਤਾ ਪ੍ਰਵਾਸੀ ਹਨ। ਸਕੂਲ ਦੇ ਵਿੱਚ ਜਿਹੜੀ ਐਡਮਿਸ਼ਨ ਐਡਮਿਸ਼ਨ ਤਾਂ ਚਲੋ ਆਪਾਂ ਕਹਿ ਸਕਦੇ ਹਾਂ ਵੀ ਬੈਠਣ ਤਾਂ ਲੱਗ ਪਿਆ ਹੈ ਬੱਚਾ, ਲੇਕਿਨ ਸਕੂਲ ਦੇ ਵਿੱਚ ਜਿਹੜਾ ਆਧਾਰ ਕਾਰਡ ਮੰਗਿਆ ਜਾ ਰਿਹਾ ਤੇ ਉਹਦਾ ਜਨਮ ਸਰਟੀਫਿਕੇਟ ਮੰਗਿਆ ਜਾ ਰਿਹਾ। ਬੱਚਾ ਪੰਜਾਬ ਦੇ ਵਿੱਚ ਇੱਥੇ ਜੰਮਿਆ ਪਲਿਆ, ਪਰ ਉਹ ਸਰਟੀਫਿਕੇਟ ਜਿਹੜਾ ਉਹ ਨਹੀਂ ਬਣ ਰਿਹਾ। ਕਈ ਕਾਰਨ ਦੱਸੇ ਜਾ ਰਹੇ ਨੇ, ਪਰ ਹੁਣ ਇਹ ਇੱਥੇ ਆਏ ਆ, ਲਗਾਤਾਰ ਘੁੰਮ ਰਹੇ ਆ, ਪਹਿਲਾਂ ਵੀ ਦਿਖਾਈ ਦਿੱਤੇ ਆ। ਅੱਜ ਜਦੋਂ ਗੱਲਬਾਤ ਹੋਈ ਆ ਤੇ ਸਾਰੀ ਹਕੀਕਤ ਜਿਹੜੀ ਸਾਹਮਣੇ ਆਈ ਆ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਕੀ ਨਾਮ ਹੈ ਤੁਹਾਡਾ?
शंकर लाल जी।
ਸ਼ੰਕਰ ਲਾਲ ਜੀ।
जी।
ਇਹ ਬੱਚੇ ਨੂੰ ਨਾਲ ਲੈ ਕੇ ਤੁਸੀਂ ਘੁੰਮਦੇ ਪਏ ਆ, ਇਹ ਕੀ ਅ, ਸਮੱਸਿਆ ਕੀ ਹੈ?
हाँ जी। जन्म सर्टिफिकेट नहीं बन रहा, आधार कार्ड भी नहीं बन रहा।
ਹੂੰ
स्कूल में बार बार मांग रहे हैं आधार कार्ड के लिए, वो बोलते हैं कि नाम काट देंगे। वृद्धा कैसे बच्चा पढ़ पाएगा?
नहीं, नाम काट देंगे मतलब अ, जन्म जो हुआ तो तब नहीं इसका सर्टिफिकेट बनाया गया?
जी। वो उस वक्त नहीं बनवा पाया।
नहीं बना।
नहीं बना।
तो अब बच्चे की कितनी आयु होगी?
आठ साल हो गई।
आठ साल हो गई।
जी।
तो बच्चा स्कूल जाता है?
जाता है।
कौन सी क्लास में है?
तीसरे में है जी।
अच्छा, अभी अ, आधार कार्ड मांगते हैं?
आधार कार्ड मांगते हैं।
और और क्या?
आधार कार्ड ही मांग रहे हैं कि आधार प्रूफ जानी सर्टिफिकेट दे दो, आधार कार्ड दोनों प्रूफ बनवा के दो।
हम्म अच्छा, वो नहीं बनता?
हम बार बार मिनी सेक्टर भी आए, सगरे पास से घूम रहे हैं, पर
नहीं, आ, आपका आधार कार्ड बना हुआ है?
हमारा हैगा जी।
तो आपके रेफरेंस पे भी नहीं बन रहा?
कुछ नहीं बोल रहे हैं, कुछ नहीं कर रहे हैं।
अच्छा, तो कब से आप अ, ऐसे धक्के खा रहे हैं?
हमको तो दो तीन साल हो गए।
तो और भी बच्चे इस तरह के आपके मतलब प्रवासी?
बहुत से बच्चे हैं जो नहीं बन पा रहा, हम भी परेशान घूम रहे हैं, वो भी परेशानी होंगे।
हाँ, अभी यहाँ पे ही रहते हैं आप?
यहीं रहते हैं, जान जान खेला।
बिल्कुल। अच्छा, पूरा परिवार?
हाँ जी।
कौन कौन है यहाँ पे?
बच्चे हैं हमारे, बीबी है, हमारे न्याणे, हम भी हैं, सब हैं, परिवार हैं,
हम्म हम्म, और भी बच्चे हैं? तो सभी का इसी तरह से परेशानी है?
सब परेशानी।
ਤੇ ਤੁਸੀਂ ਸੁਣਿਆ ਕਿ ਇਹ ਕਿਸ ਤਰ੍ਹਾਂ ਦੇ ਨਾਲ ਅ, ਜਿਹੜੀ ਹੈ ਅ, ਸਮੱਸਿਆ ਦੇ ਨਾਲ ਜੂਝ ਰਹੇ ਆ, ਕਿਉਂਕਿ ਜੇ ਇਸ ਬੱਚੇ ਦਾ ਜਿਹੜਾ ਜ- ਆਪਾਂ ਕਹਿ ਸਕਦੇ ਹਾਂ ਆਧਾਰ ਕਾਰਡ ਦਾ ਜਨਮ ਸਰਟੀਫਿਕੇਟ ਨਹੀਂ ਬਣਦਾ ਹੈਗਾ, ਤਾਂ ਇਹ ਬੱਚੇ ਦਾ ਜਿਹੜਾ ਭਵਿੱਖ ਆ ਇਹ ਬਹੁਤ ਖਰਾਬ ਹੋਵੇਗਾ, ਕਿਉਂਕਿ ਪੜ੍ਹਾਈ ਨਹੀਂ ਹੋਵੇਗੀ ਤੇ ਮਾਂ-ਬਾਪ ਲਈ ਵੀ ਕਾਫੀ ਬੜੀ ਪਰੇਸ਼ਾਨੀ ਆ। ਹਾਂ, ਸਮੱਸਿਆ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਬੜੀ ਹੈਗੀ ਹੈ, ਕਿਉਂਕਿ ਇਹ ਜਿਹੜੇ ਆ ਇਹ ਵੀ ਇੱਕ ਭਾਰਤ ਦੇ ਹੀ ਵਾਸੀ ਆ, ਚਾਹੇ ਪੰਜਾਬ 'ਚ ਰਹਿੰਦੇ ਆ, ਚਾਹੇ ਯੂਪੀ ਬਿਹਾਰ ਤੋਂ ਆਏ ਆ, ਚਾਹੇ ਕਿੱਥੇ ਵੀ ਆ, ਤੇ ਮਜ਼ਦੂਰੀ ਕਰਦੇ ਆ ਔਰ ਇਹ ਬਾਰ-ਬਾਰ ਤਾਂ ਯੂਪੀ ਬਿਹਾਰ ਜਾ ਨਹੀਂ ਸਕਦੇ। ਤੇ ਬੱਚਾ ਅਗਰ ਇੱਥੇ ਜਨਮਿਆ ਹੈ ਤੇ ਇਹਦਾ ਜਿਹੜਾ ਆ ਆਧਾਰ ਕਾਰਡ ਵੀ ਬਣਨਾ ਚਾਹੀਦਾ ਹੈ, ਜਨਮ ਸਰਟੀਫਿਕੇਟ ਵੀ ਬਣਨਾ ਚਾਹੀਦਾ ਹੈ ਔਰ ਜਿਹੜੀ ਸਹੂਲਤ ਇਹਨੂੰ ਚਾਹੀਦੀ ਹੈ ਉਹ ਵੀ ਮਿਲਣੀ ਚਾਹੀਦੀ ਹੈ। ਸਾਡੀ ਸਰਕਾਰ ਔਰ ਪ੍ਰਸ਼ਾਸਨ ਦੇ ਅੱਗੇ ਇਹੀ ਗੁਹਾਰ ਹੈ, ਬੇਨਤੀ ਹੈ। ਹੁਸ਼ਿਆਰਪੁਰ ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ।